ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਮੱਕਾ ਤੋਂ ਵਾਪਸ ਆਉਂਦਿਆਂ ਹਸਨ ਅਬਦਾਲੀ ਸ਼ਹਿਰ ਪਹੁੰਚ ਗਏ ਤੇ ਇੱਕ ਉੱਚੀ ਪਹਾੜੀ ਦੇ ਥੱਲੇ ਆਪਣਾ ਡੇਰਾ ਲਗਾ ਲਿਆ। ਪਹਾੜੀ ਦੇ ਸਿਖਰ ਤੇ ਪੀਰ ਵਲੀ ਕੰਧਾਰੀ ਦਾ ਨਿਵਾਸ ਸੀ, ਜਿਸ ਦੀ ਦੂਰ ਦੂਰ ਤੱਕ ਬੜੀ ਮਾਨਤਾ ਸੀ। ਪਹਾੜੀ ਦੇ ਥੱਲੇ ਡੇਰਾ ਲਗਾਈ ਬੈਠੇ ਗੁਰੂ ਨਾਨਕ ਦੇਵ ਜੀ ਦੇ ਨਾਲ ਭਾਈ ਮਰਦਾਨਾ ਵੀ ਸਨ। ਤਾਂ ਭਾਈ ਮਰਦਾਨੇ ਜੀ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਸਤਿਗੁਰ ਜੀ, ਮੈਨੂੰ ਬਹੁਤ ਪਿਆਸ ਲੱਗੀ ਹੈ, ਕਿ ਮੈਂ ਪਾਣੀ ਪੀ ਆਵਾਂ। ਤਾਂ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਇਸ ਪਹਾੜੀ ਦੇ ਉੱਪਰ ਇੱਕ ਫਕੀਰ ਰਹਿੰਦਾ ਹੈ, ਜਿਸ ਦਾ ਨਾਮ ਵਲੀ ਕੰਧਾਰੀ ਹੈ। ਉਸ ਕੋਲ ਪਾਣੀ ਦਾ ਚਸ਼ਮਾ ਹੈ, ਸ਼ਾਇਦ ਉਹ ਤੈਨੂੰ ਚਸ਼ਮੇ ਵਿੱਚੋਂ ਪਾਣੀ ਪੀਣ ਦੇਵੇ। ਭਾਈ ਮਰਦਾਨਾ ਜੀ ਪਾਣੀ ਪੀਣ ਲਈ ਪਹਾੜ ਦੇ ਸਿਖਰ ਉੱਤੇ ਪਹੁੰਚ ਗਏ ਅਤੇ ਵਲੀ ਕੰਧਾਰੀ ਨੂੰ ਬੇਨਤੀ ਕਰਨ ਲੱਗੇ ਕਿ ਭਾਈ ਜੀ, ਮੈਨੂੰ ਬਹੁਤ ਪਿਆਸ ਲੱਗੀ ਹੈ, ਜੇਕਰ ਤੁਹਾਡੀ ਆਗਿਆ ਹੋਵੇ ਤਾਂ ਮੈਂ ਤੁਹਾਡੇ ਚਸ਼ਮੇ ਵਿੱਚੋਂ ਪਾਣੀ ਪੀ ਲਵਾਂ। ਤਾਂ ਵਲੀ ਕੰਧਾਰੀ ਨੇ ਭਾਈ ਮਰਦਾਨੇ ਜੀ ਨੂੰ ਉੱਤਰ ਦਿੱਤਾ, ਕਿਹਾ ਕਿ ਇਸ ਚਸ਼ਮੇ ਦਾ ਪਾਣੀ ਮੈਂ ਤਾਂ ਆਪਣੇ ਪੀਣ ਲਈ ਰੱਖਿਆ, ਜੇਕਰ ਇਸ ਤਰ੍ਹਾਂ ਮੈਂ ਦੂਜਿਆਂ ਨੂੰ ਪਾਣੀ ਪੀਣ ਦਿੰਦਾ ਹਾਂ ਤਾਂ ਮੇਰਾ ਪਾਣੀ ਮੁੱਕ ਜਾਵੇਗਾ। ਭਾਈ ਮਰਦਾਨੇ ਨੇ ਵਲੀ ਕੰਧਾਰੀ ਨੂੰ ਕਿਹਾ, ਜੀ ਮੈਂ ਤਾਂ ਇੱਕ ਪਰਦੇਸੀ ਹਾਂ ਤੇ ਮੈਨੂੰ ਕਿਸੇ ਹੋਰ ਥਾਂ ਦਾ ਪਤਾ ਵੀ ਨਹੀਂ ਜਿੱਥੇ ਪਾਣੀ ਪੀਣ ਲਈ ਮਿਲਦਾ ਹੋਵੇ। ਕਿਰਪਾ ਕਰਕੇ ਮੈਨੂੰ ਥੋੜ੍ਹਾ ਜਿਹਾ ਪਾਣੀ ਸਿਰਫ ਪਿਆਸ ਬੁਝਾਉਣ ਲਈ ਦੇ ਦਿਓ। ਪਰ ਕਠੋਰ ਦਿਲ ਵਲੀ ਕੰਧਾਰੀ ਨਹੀਂ ਮੰਨਿਆ, ਜਿਸ ਤੋਂ ਬਾਅਦ ਭਾਈ ਮਰਦਾਨਾ ਵਾਪਸ ਗੁਰੂ ਜੀ ਦੇ ਕੋਲ ਪਰਤਿਆ ਅਤੇ ਪੂਰੀ ਘਟਨਾ ਗੁਰੂ ਜੀ ਨਾਲ ਸਾਂਝੀ ਕੀਤੀ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਭਾਈ ਮਰਦਾਨਿਆ, ਵਲੀ ਕੰਧਾਰੀ ਦੇ ਕੋਲ ਫਿਰ ਤੋਂ ਜਾ ਕੇ ਉਸ ਨੂੰ ਕਹਿ ਕਿ ਫਕੀਰਾਂ ਨੂੰ ਹੰਕਾਰੀ ਨਹੀਂ ਹੋਣਾ ਚਾਹੀਦਾ। ਜੋ ਕੁਝ ਵੀ ਖੁਦਾ ਦਾ ਦਿੱਤਾ ਹੋਇਆ ਹੈ, ਉਸ ਨੂੰ ਵੰਡ ਕੇ ਛਕਣਾ ਚਾਹੀਦਾ ਹੈ। ਖੁਦਾ ਇਸੇ ਵਿੱਚ ਹੀ ਖੁਸ਼ ਰਹਿੰਦਾ ਹੈ। ਗੁਰੂ ਜੀ ਦੇ ਕਹਿਣ ਤੇ ਭਾਈ ਮਰਦਾਨਾ ਦੂਜੀ ਵਾਰ ਪਹਾੜ ਉੱਤੇ ਚੜ੍ਹੇ ਤੇ ਵਲੀ ਕੰਧਾਰੀ ਨੂੰ ਉਸੇ ਤਰ੍ਹਾਂ ਕਹਿ ਦਿੱਤਾ ਜਿਸ ਤਰ੍ਹਾਂ ਉਸ ਨੂੰ ਗੁਰੂ ਜੀ ਨੇ ਦੱਸਿਆ। ਤਾਂ ਮਰਦਾਨੇ ਦੀ ਇਹ ਗੱਲ ਸੁਣ ਕੇ ਵਲੀ ਕੰਧਾਰੀ ਨੂੰ ਕ੍ਰੋਧ ਆ ਗਿਆ। ਭਾਈ ਮਰਦਾਨੇ ਨੂੰ ਇਹ ਕਹਿਣ ਲੱਗਾ ਕਿ ਜੇਕਰ ਤੇਰੇ ਗੁਰੂ ਕੋਲ ਇੰਨੀ ਹੀ ਸ਼ਕਤੀ ਹੈ ਤਾਂ ਉਹ ਤੈਨੂੰ ਆਪ ਪਾਣੀ ਕਿਉਂ ਨਹੀਂ ਪਿਲਾ ਦਿੰਦਾ? ਤਾਂ ਵਲੀ ਕੰਧਾਰੀ ਦੀ ਗੱਲ ਸੁਣ ਕੇ ਭਾਈ ਮਰਦਾਨਾ ਨਿਰਾਸ਼ ਹੋ ਕੇ ਵਾਪਸ ਥੱਲੇ ਆਣ ਕੇ ਗੁਰੂ ਜੀ ਨੂੰ ਉਹੀ ਦੱਸਿਆ ਜਿਹੜਾ ਵਲੀ ਕੰਧਾਰੀ ਨੇ ਉਸ ਨੂੰ ਬੋਲਿਆ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆ, ਕਰਤਾਰ ਜੋ ਵੀ ਕਰਦਾ ਹੈ, ਚੰਗੇ ਲਈ ਹੀ ਕਰਦਾ ਹੈ, ਤੂੰ ਨਾਰਾਜ਼ ਨਾ ਹੋ। ਉਹ ਜਿਹੜਾ ਸਾਹਮਣੇ ਪੱਥਰ ਪਿਆ ਹੈ, ਉਸ ਨੂੰ ਪਾਸੇ ਕਰ। ਤਾਂ ਭਾਈ ਮਰਦਾਨੇ ਨੇ ਗੁਰੂ ਜੀ ਦੇ ਕਹਿਣ ਉੱਤੇ ਜਿਵੇਂ ਹੀ ਉਸ ਪੱਥਰ ਨੂੰ ਪਾਸੇ ਕੀਤਾ ਤਾਂ ਥੱਲਿਓਂ ਨਿਰਮਲ ਜਲ ਨਿਕਲ ਆਇਆ, ਜਿਸ ਨੂੰ ਦੇਖ ਕੇ ਭਾਈ ਮਰਦਾਨਾ ਬਹੁਤ ਖੁਸ਼ ਹੋਇਆ ਤੇ ਉਸਨੇ ਰੱਜ ਕੇ ਪਾਣੀ ਪੀਤਾ। ਪਹਾੜੀ ਉੱਤੇ ਬੈਠੇ ਵਲੀ ਕੰਧਾਰੀ ਦੀ ਨਜ਼ਰ ਜਦੋਂ ਆਪਣੇ ਚਸ਼ਮੇ ਉੱਤੇ ਪਈ ਤਾਂ ਉਸਨੇ ਦੇਖਿਆ ਕਿ ਉਸਦੇ ਚਸ਼ਮੇ ਦਾ ਪਾਣੀ ਘਟ ਰਿਹਾ ਸੀ ਤੇ ਜਦੋਂ ਉਸਨੇ ਥੱਲੇ ਵੱਲ ਝਾਤੀ ਮਾਰੀ ਤਾਂ ਉਸਨੇ ਦੇਖਿਆ ਕਿ ਭਾਈ ਮਰਦਾਨਾ ਜੀ ਪਾਣੀ ਪੀ ਰਹੇ ਹਨ। ਇਹ ਸਭ ਦੇਖ ਕੇ ਵਲੀ ਕੰਧਾਰੀ ਨੂੰ ਬਹੁਤ ਗੁੱਸਾ ਆਇਆ ਤੇ ਉਸਨੇ ਗੁਰੂ ਜੀ ਦੇ ਭਾਈ ਮਰਦਾਨੇ ਨੂੰ ਮਾਰਨ ਲਈ ਇੱਕ ਵੱਡਾ ਪੱਥਰ ਪਹਾੜੀ ਉੱਪਰੋਂ ਥੱਲੇ ਵੱਲ ਸਿੱਟ ਦਿੱਤਾ। ਪੱਥਰ ਨੂੰ ਪਹਾੜ ਉੱਪਰੋਂ ਆਉਂਦਿਆਂ ਦੇਖ ਸਾਰੇ ਜਾਣੇ ਦੂਰ-ਦੂਰ ਭੱਜ ਗਏ ਤੇ ਪਰ ਗੁਰੂ ਜੀ ਆਪਣੀ ਜਗ੍ਹਾ ਤੇ ਹੀ ਵਿਰਾਜਮਾਨ ਰਹੇ। ਸਾਰੇ ਲੋਕ ਉੱਚੀ-ਉੱਚੀ ਰੌਲਾ ਪਾਉਣ ਲੱਗੇ ਤੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਉੱਪਰੋਂ ਪੱਥਰ ਆ ਰਿਹਾ ਹੈ, ਇੱਕ ਪਾਸੇ ਹੋ ਜਾਓ। ਪਰ ਗੁਰੂ ਜੀ ਨੇ ਸਾਰਿਆਂ ਦੀ ਗੱਲ ਨੂੰ ਅਣਸੁਣਿਆ ਕਰ ਦਿੱਤਾ, ਉੱਥੇ ਬੈਠੇ ਰਹੇ। ਜਿਵੇਂ ਹੀ ਪੱਥਰ ਗੁਰੂ ਜੀ ਦੇ ਕੋਲ ਆਇਆ ਤਾਂ ਗੁਰੂ ਜੀ ਨੇ ਪੱਥਰ ਅੱਗੇ ਆਪਣਾ ਹੱਥ ਰੱਖ ਦਿੱਤਾ। ਪੱਥਰ ਉੱਥੇ ਹੀ ਖਲੋ ਗਿਆ ਤੇ ਨਾਲ ਹੀ ਗੁਰੂ ਜੀ ਦੇ ਹੱਥ ਦਾ ਪੰਜਾ ਉਸੇ ਪੱਥਰ ਦੇ ਉੱਪਰ ਛਪ ਗਿਆ। ਵਲੀ ਕੰਧਾਰੀ ਨੇ ਜਦੋਂ ਇਹ ਕੌਤਕ ਦੇਖਿਆ ਤਾਂ ਉਹ ਥੱਲੇ ਆਣ ਕੇ ਗੁਰੂ ਜੀ ਦੇ ਚਰਨਾਂ ਵਿੱਚ ਢਹਿ ਗਿਆ ਅਤੇ ਕਹਿਣ ਲੱਗਾ, ਆਪਣੇ ਕੀਤੇ ਦੀ ਮਾਫ਼ੀ ਮੰਗਣ ਲੱਗਾ। ਤਾਂ ਗੁਰੂ ਜੀ ਨੇ ਵਲੀ ਕੰਧਾਰੀ ਨੂੰ ਉਪਦੇਸ਼ ਦਿੱਤਾ ਕਿ ਪਰਮਾਤਮਾ ਦੁਆਰਾ ਬਖਸ਼ੀਆਂ ਗਈਆਂ ਵਸਤੂਆਂ ਉੱਤੇ ਮਨੁੱਖ ਨੂੰ ਕਦੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ। ਪਰਮਾਤਮਾ ਜਦੋਂ ਚਾਹੇ ਉਹਨਾਂ ਨੂੰ ਖੋਹ ਸਕਦਾ ਹੈ। ਜਿਵੇਂ ਤੈਨੂੰ ਵੀ ਆਪਣੇ ਪਾਣੀ ਵਾਲੇ ਚਸ਼ਮੇ ਉੱਤੇ ਬਹੁਤ ਹੰਕਾਰ ਸੀ, ਪਰ ਉਸਨੇ ਕੁਝ ਹੀ ਪਲਾਂ ਵਿੱਚ ਤੇਰਾ ਪਾਣੀ ਵਾਲਾ ਚਸ਼ਮਾ ਤੇਰੇ ਤੋਂ ਖੋਹ ਲਿਆ। ਗੁਰੂ ਪਿਆਰਿਓ, ਜਿਸ ਜਗ੍ਹਾ ਤੇ ਗੁਰੂ ਜੀ ਦੇ ਪਵਿੱਤਰ ਚਰਨ ਪਏ ਸਨ, ਉਹ ਜਗ੍ਹਾ ਦਾ ਨਾਮ ਹੈ ਪੰਜਾ ਸਾਹਿਬ। ਜ਼ਿੰਦਗੀ ਵਿੱਚ ਜੇਕਰ ਹੋ ਸਕੇ ਤਾਂ ਇੱਕ ਵਾਰੀ ਪੰਜਾ ਸਾਹਿਬ ਗੁਰਦੁਆਰਾ ਜ਼ਰੂਰ ਜਾਇਓ। ਸਤਿਨਾਮ ਸ਼੍ਰੀ ਵਾਹਿਗੁਰੂ।